ਬਾਹਰ ਕੰਮ ਕਰਨ ਲਈ ਜਾਂਦੇ ਨੇ ਜਾਂ ਟੂਰਿਸਟ ਵੀਜ਼ੇ ਜਾਂਦੇ ਨੇ ਜਾਂ ਕਿਸੇ ਪ੍ਰਕਾਰ ਜਾਂਦੇ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਾਇਦਾ ਹੋਵੇਗਾ। ਤੇ ਇਸ ਦੇ ਨਾਲ ਨਾਲ ਹੀ ਆਪਾਂ ਅਗਰ ਗੱਲ ਕਰਦੇ ਹਾਂ, ਜਿਹੜੇ ਟੂਰਿਸਟ ਆਉਂਦੇ ਨੇ ਆਪਣੇ ਪੰਜਾਬ ਲਈ, ਖਾਸ ਕਰ ਅੰਬਰ ਹਰਿਮੰਦਰ ਸਾਹਿਬ ਘੁੰਮਣ ਆਉਂਦੇ ਨੇ ਜਾਂ ਆਪਾਂ ਕਿਤੇ ਚੰਡੀਗੜ੍ਹ ਆਉਣਾ ਜਾਂ ਬਾਘਾ ਬਾਰਡਰ ਦੇਖਣ ਆਉਂਦਾ, ਤਾਂ ਉਹ ਕਿਤੇ ਨਾ ਕਿਤੇ ਜਿਹੜੇ ਐਨ ਆਰ ਆਈ ਨੇ ਜਾਂ ਫੋਰਨਸ ਆਉਂਦੇ ਨੇ ਆਪਣੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉੱਥੇ ਜਿਹੜੀ ਸੁਵਿਧਾ ਹੈ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏਗੀ ਤੇ ਉਹਨਾਂ ਨੂੰ ਪੰਜਾਬੀ ਕਲਚਰ ਬਾਰੇ, ਪੰਜਾਬ ਬਾਰੇ ਉੱਥੇ ਸਮਝਾਇਆ ਜਾਏਗਾ ਤੇ ਪੰਜਾਬ ਦੇ ਕਿਹੜੇ-ਕਿਹੜੇ ਆਪਣੇ ਦੇਖਣਯੋਗ ਜਗ੍ਹਾਵਾਂ ਨੇ ਉਹਨਾਂ ਨੂੰ ਉੱਥੇ ਦਿਖਾਉਣ ਵਾਸਤੇ ਹੈਲਪ ਕੀਤੀ ਜਾਏਗੀ। ਤਾਂ ਜਿਹੜਾ ਅਸੀਂ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਉਹ ਤੁਹਾਡੇ ਦਿੱਤੇ ਹੋਏ ਵਿਸ਼ੇ ਹੁੰਦੇ ਨੇ। ਇਹ ਸਾਨੂੰ ਜਿਹੜੇ ਪ੍ਰੋਗਰਾਮ ਅੱਜ ਅਸੀਂ ਲਏ ਆ, ਇੱਕ ਤਾਂ ਪੰਜਾਬ ਸਰਕਾਰ ਵੱਲੋਂ ਅੱਜ ਜਿਹੜਾ ਤੋਹਫਾ ਦਿੱਤਾ ਗਿਆ ਕਿ ਤੇ ਕੁਝ ਸਾਡੇ ਵੀਰ ਐਨ ਆਰ ਆਈ ਵੀਰ ਨੇ ਜਿਹੜੇ ਆਸਟ੍ਰੇਲੀਆ, ਕੈਨੇਡਾ, ਯੂਕੇ ਤੇ ਨਿਊਜ਼ੀਲੈਂਡ ਰਹਿੰਦੇ ਨੇ ਤੇ ਨਾਲ ਨਾਲ ਸਾਡੇ ਸਰਬ ਜਿਹੜੇ ਅਰਬ ਕੰਟਰੀ ਨੇ, ਜਿਹੜੇ ਸਾਡੇ aone punjabi tv ਨੂੰ ਦੇਖਣ ਵਾਲੇ ਨੇ, ਸਾਡੇ ਚਾਹਵਾਨ ਨੇ, ਸਾਡੇ ਦਰਸ਼ਕ ਨੇ, ਉਹਨਾਂ ਨੇ ਵੀ ਸਾਨੂੰ ਇੱਕ ਇੱਕ ਮੈਸੇਜ ਕੀਤਾ ਸੀਗਾ ਤਿੰਨ ਚਾਰ ਦਿਨ ਪਹਿਲਾਂ ਕਿ ਤੁਸੀਂ ਜਿਹੜੇ ਪੰਜਾਬੀਆਂ ਨੂੰ ਪ੍ਰੋਬਲਮ ਆਉਂਦੀ ਹੈ ਏਅਰਪੋਰਟ ਤੇ, ਤੁਸੀਂ ਉਹਨਾਂ ਬਾਰੇ ਵੀ ਕੋਈ ਮਤਲਬ ਵਿਚਾਰ ਚਰਚਾ ਕਰੋ।